ਕਾੜਨੀ ਦੇ ਦੁੱਧ ਦਾ ਗਲਾਸ ਭਰ ਕੇ ਗੋਰਿਆਂ ਹੱਥਾਂ ਨਾਲ ਮੂੰਹ ਨੂੰ ਲਾਵਾਂ ਜੱਟ ਦੇ, ਚੱਕਵੇਂ ਡਿਜ਼ਾਈਨਾਂ ਵਾਲੇ ਗੂੜੇ ਗੂੜੇ ਸੂਟ ਨਾਲ ਮੈਚਿੰਗਾਂ ਮੈਂ ਕਰ ਕਰ ਪਾਵਾਂ ਜੱਟ ਦੇ। ਰੰਗਲਾ ਚੂੜਾ ਨੀ ਤੇਰੀ ਬਾਹਾਂ ਵਿੱਚ ਹੋਵੇ, ਚੋਬਰ ਦਾ ਸਾਹ ਤੇਰੇ ਹਾਏ ਨੀ ਸਾਹਾਂ ਵਿੱਚ ਹੋਵੇ। ਵੇ ਤੂੰ ਇਸ਼ਕ ਦਾ ਰੰਗ ਬਣ ਕੇ ਮੇਰੇ ਫੇਸ ਦੀ ਗਲੋਂ ਬਣ ਜਾ, ਨੀ ਮਿੱਠੀਏ ਹਾਂ ਮੱਖਣਾ ਨੀ ਤੂੰ ਮੇਰੀ ਉਹ ਬਣ ਜਾ।
ਵਾਹ ਬਾਈ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
Thank you ਜੀ।
ਦੱਸੋ ਦੋਸਤੋ, ਨਜ਼ਾਰਾ ਆਇਆ ਕਿ ਨਹੀਂ? ਤੇ ਦੂਜੀ ਗੱਲ, ਕਿਹਨੇ ਕਿਹਨੇ ਕਿਹੜੇ ਕਿਹੜੇ ਭਰਾਵਾਂ ਨੇ ਇਹ ਗਾਣਾ ਸੁਣਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਅੱਜ ਆਪਣੇ ਘਰ ਬਾਈ Kulwinder Bhullar ਪਿੰਡ ਦੇਸੂ ਜੋਧਾ ਤੋਂ ਆਏ ਹੋਏ ਨੇ। ਤੇ ਵੀਰ ਦਾ ਦੋਸਤੋ ਬਹੁਤ ਹੀ ਮਿੱਠਾ ਸੁਭਾਅ ਤੇ ਬਹੁਤ ਹੀ ਸੋਹਣਾ, ਮਤਲਬ ਬਹੁਤ ਹੀ ਘੈਂਟ ਆਵਾਜ਼ ਨਾਲ ਜਿਹੜੇ ਬਾਈ ਗੀਤ ਗਾਉਂਦਾ ਨਾ, ਦਿਲ ਹੀ ਮੋਹ ਲੈਂਦਾ।
ਹਾਂਜੀ।
ਤੇ ਕਿਵੇਂ ਲੱਗਿਆ ਰੋਣੇ ਗੀਤ ਬਾਈ ਦਾ?
ਬਹੁਤ ਵਧੀਆ ਲੱਗਿਆ ਜੀ, ਤੇ ਵੀਰ ਸਾਡੇ ਘਰ ਆਏ ਨੇ, ਬਹੁਤ ਵਧੀਆ ਲੱਗਿਆ ਤੇ ਵੀਰ ਦਾ ਧੰਨਵਾਦ ਵੀ ਕਰਦੇ ਆਂਗੇ।
ਹੂੰ ਹੂੰ ਹਾਂਜੀ। ਤੇ ਕੁਲਵਿੰਦਰ ਬਾਈ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਵੀ ਤੇ ਆਪਣੇ ਘਰੇ ਵੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, ਚਾਹੇ ਤਾਂ ਇਹਨੂੰ ਇੰਟਰਵਿਊ ਸਮਝ ਲਓ, ਚਾਹੇ ਇਹਨੂੰ ਪੋਡਕਾਸਟ ਸਮਝ ਲਓ, ਗੱਲਾਂ ਨਹੀਂ ਕਰਨੀਆਂ ਆਪਾਂ, ਇਕੱਲੇ ਗੀਤ ਵੀ ਸੁਣਨੇ ਆ ਬਾਈ ਤੋਂ ਬਹੁਤ ਸਾਰੇ।
ਬਿਲਕੁਲ ਜੀ।
ਤੇ ਕੁਲਵਿੰਦਰ ਬਾਈ, ਆਪਣੇ ਕਿੰਨੇ ਗਾਣੇ ਆ ਗਏ ਹੁਣ ਤੱਕ?
ਹੁਣ ਤੱਕ ਟੋਟਲ ਆਪਣੇ ਗਿਆਰਾਂ ਗੀਤ ਆ ਚੁੱਕੇ ਨੇ ਜੀ।
ਠੀਕ ਹੈ ਬਾਈ, ਗਿਆਰਾਂ ਗੀਤ ਆ ਗਏ।
ਹਾਂਜੀ ਜੀ।
ਹੂੰ ਤੇ ਉਹ ਕਿਹੜੇ ਕਿਹੜੇ ਨੇ ਬਾਈ ਗੀਤ?
ਪਹਿਲੋਂ ਆਪਣਾ ਗੀਤ ਆਇਆ ਜੀ ਅਖਬਾਰ, ਉਸ ਤੋਂ ਬਾਅਦ ਰਸ਼ੀਅਨ ਲਾਣੇ ਦੇ ਨਾਮ ਤੋਂ ਗੱਭਰੂ ਦੀ ਰੇਂਜ, ਫਿਰ ਕਾਲ ਆਊਟ।
ਠੀਕ ਹੈ ਬਾਈ। ਹੂੰ
ਕਾਫੀ ਦੋਸਤਾਂ ਨੇ ਸੁਣਿਆ, ਹੁਣ ਵੀ ਬੜੀ ਖੁਸ਼ੀ ਹੁੰਦੀ ਹੈ ਇੱਧਰ ਉੱਧਰ ਕਿਤੇ ਜਾਂਦੇ ਹਾਂ ਤਾਂ ਟਰੈਕਟਰਾਂ 'ਤੇ, ਵਿਆਹਾਂ 'ਚ ਬੜਾ ਚੱਲਦਾ ਹੈ ਗੀਤ, ਬਹੁਤ ਸੋਹਣਾ।
ਠੀਕ ਹੈ ਬਾਈ। ਹੂੰ ਹਾਂਜੀ ਬਾਈ। ਹੂੰ ਠੀਕ ਹੈ ਬਾਈ। ਤੇ ਬਾਕੀ ਬਾਈ ਆਹ ਗਾਣੇ ਨੇ ਤਾਂ ਬਹੁਤ ਧੂਮਾਂ ਪਾਈਆਂ, ਤੂੰ ਮੇਰੀ ਉਹ ਬਣ ਜਾ, ਹਨਾ।
ਹਾਂਜੀ ਬਿਲਕੁਲ ਜੀ।
ਹੂੰ ਤੇ ਮਤਲਬ ਹਰੇਕ ਹਰੇਕ ਤੀਜੀ ਰੀਲ ਦੋਸਤੋ, ਜਦੋਂ ਇਹ ਗਾਣਾ ਲਾਂਚ ਹੋਇਆ ਸੀ ਤਾਂ ਹਰੇਕ ਤੀਜੀ ਰੀਲ ਇਹ ਗਾਣੇ ਤੇ ਆਉਂਦੀ ਰਹੀ ਆ। ਤੇ ਕੁਲਵਿੰਦਰ ਬਾਈ, ਇਹ ਸਿੰਗਿੰਗ ਵਾਲੀ ਲਾਈਨ 'ਚ ਆਪਾਂ ਨੂੰ ਹੋ ਕਿੰਨਾ ਟਾਈਮ ਗਿਆ?
ਮੈਂ ਇਸ ਲਾਈਨ 'ਚ ਇੱਕ ਸਾਲ ਤੋਂ ਆਇਆ ਜੀ ਪ੍ਰੋਫੈਸ਼ਨਲੀ। ਵੈਸੇ ਜੇ ਗਾਉਣ ਦੀ ਗੱਲ ਕਰੀਏ ਤਾਂ ਪ੍ਰੈਕਟਿਸ ਹੈ ਜਿਹੜੀ ਉਹ ਦਸ ਬਾਰਾਂ ਸਾਲਾਂ ਤੋਂ ਚੱਲੀ ਜਾਂਦੀ ਹੈ, ਬਹੁਤ ਟਾਈਮ ਤੋਂ।
ਠੀਕ ਹੈ ਬਾਈ।
ਮੰਨ ਲਓ ਡੇਲੀ ਰੂਟੀਨ ਦੇ ਵਿੱਚ ਘੰਟਾ, ਦੋ ਘੰਟੇ, ਤਿੰਨ ਘੰਟੇ ਗਾਉਣਾ, ਉਹ ਅੱਠ ਦਸ ਸਾਲਾਂ ਤੋਂ ਚੱਲ ਰਹੀ ਹੈ ਪ੍ਰੈਕਟਿਸ।
ਹੂੰ ਠੀਕ ਹੈ ਬਾਈ। ਮਤਲਬ ਗਲਾ ਸਾਫ਼ ਕਰਦੇ ਨੂੰ ਦਸ ਬਾਰਾਂ ਸਾਲ ਹੋ ਗਏ।
ਹਾਂ, ਉਹ ਚੱਲੀ ਜਾਂਦੀ।
ਹੂੰ ਹੂੰ ਮਤਲਬ ਤਪੱਸਿਆ ਦੋਸਤੋ ਇੱਕ ਦੋ ਸਾਲਾਂ ਦੀ ਨਹੀਂ, ਬਾਈ ਦੀ ਬਹੁਤ ਲੰਮੀ ਤਪੱਸਿਆ ਹੈ ਨਾ।
ਹਾਂਜੀ ਬਿਲਕੁਲ।
ਹਾਂਜੀ।
ਤੇ ਬਾਕੀ ਰਮਨ, ਇਹ, ਮਤਲਬ ਆਵਾਜ਼ ਇੱਕ ਜਿਹੜਾ ਮਨ ਨੂੰ ਮੋਹੰਦੀ ਆ ਹਨਾ ਗੀਤਾਂ 'ਚ, ਉਹਦਾ ਆਪਾਂ ਨੂੰ ਪਤਾ ਲੱਗਦਾ ਹੀ ਆ ਦੋਸਤੋ।
ਹਾਂਜੀ।
ਤੇ
ਸਕੂਨ ਮਿਲਦਾ ਜੀ, ਆਵਾਜ਼ ਬਹੁਤ ਪਿਆਰੀ ਹੈ ਵੀਰ ਦੀ।
ਹੂੰ ਤੇ ਬਾਈ ਕੁਲਵਿੰਦਰ, ਸ਼ੋਅ ਵਗੈਰਾ ਲੱਗ ਗਏ ਫਿਰ ਲਾਉਣ?
ਧੰਨਵਾਦ ਜੀ। ਸ਼ੋਅ ਵਗੈਰਾ ਹਾਂਜੀ ਸ਼ੁਰੂ ਕੀਤੇ ਆ, ਕਿਉਂਕਿ ਕੋਈ ਵੀ ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਿੱਖਣਾ ਜ਼ਰੂਰੀ ਆ ਅਤੇ ਟਾਈਮ ਥੋੜ੍ਹਾ ਇੱਧਰ ਆਏ ਨੂੰ।
ਹੂੰ ਹਾਂਜੀ ਬਾਈ, ਇਹ ਤਾਂ ਹੈ।
ਵੈਸੇ ਪ੍ਰੈਕਟਿਸ ਬਹੁਤ ਪਹਿਲਾਂ ਦੀ ਸੀ, ਪਰ ਕੁਛ ਜਿਹੜੀਆਂ ਬੇਸਿਕ ਗੱਲਾਂ, ਬੇਸਿਕ ਚੀਜ਼ਾਂ ਸਿੱਖਣ ਵਾਲੀਆਂ ਸੀ, ਉਹਦੇ ਲਈ ਮੈਂ ਬਠਿੰਡਾ ਦੇ ਵਿੱਚ ਕਲਾਸਾਂ ਲਾਈਆਂ ਨੇ।
ਹੂੰ
ਸੋ ਹੁਣ ਆਪਾਂ ਪੂਰਨ ਤਿਆਰ ਹੋ ਕੇ ਮੈਦਾਨ ਦੇ ਵਿੱਚ ਉਤਰੇ ਹਾਂ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਪੂਰ ਬਾਕੀ ਬਾਈ ਬਹੁਤ ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਲੱਗੇ ਬਾਈ ਗਾਣੇ।
ਹਾਂਜੀ, thank you so much.
ਤੇ ਕੋਈ ਹੋਰ ਬਾਈ ਜਿਹੜਾ ਗੀਤ ਹੋਰ ਚੱਲ ਰਿਹਾ, ਉਹ ਕੋਈ ਕਰੀਏ ਆਪਣੇ ਦੋਸਤਾਂ ਅੱਗੇ ਪੇਸ਼?
ਬਿਲਕੁਲ ਜੀ, ਇੱਕ ਆਪਣਾ ਹੁਣੇ ਗਾਣਾ ਆਇਆ ਜੀ ਸੁਦੇਸ਼ ਕੁਮਾਰੀ ਜੀ ਨਾਲ, ਵਿਆਹ ਦਾ ਚਾਅ, ਥੋੜ੍ਹੇ ਦਿਨ ਪਹਿਲਾਂ, ਉਹਦੀਆਂ ਵੀ ਦੋ।
ਹਾਂਜੀ ਬਾਈ। ਹਾਂ, ਉਹ ਵੀ ਬਹੁਤ ਚੱਲਿਆ ਬਾਈ ਹਨਾ।
ਹਾਂਜੀ, ਉਹ ਵੀ ਬਹੁਤ ਵਧੀਆ ਚੱਲ ਰਹੇ, ਵਧੀਆ ਰਿਸਪੌਂਸ ਉਹਦੀਆਂ ਤੋਂ ਲੈਣਾ।
ਹੂੰ ਹਾਂਜੀ ਬਾਈ।
ਵੇ ਮੈਂ ਚੁੰਨੀਆਂ ਨੂੰ ਗੋਟੇ ਲਗਵਾ ਲਏ, ਸੂਟ ਵਰੀ ਵਾਲੇ ਪੰਦਰਾਂ ਸਵਾ ਲਏ। ਵੇ ਮੈਂ ਚੁੰਨੀਆਂ ਨੂੰ ਗੋਟੇ ਲਗਵਾ ਲਏ, ਸੂਟ ਵਰੀ ਵਾਲੇ ਪੰਦਰਾਂ ਸਵਾ ਲਏ। ਬਾਪੂ ਆਖਦਾ ਹੁੰਦਾ ਏ ਮੇਰੀ ਧੀ ਨੂੰ, ਵਾਂਗ ਰਾਣੀਆਂ ਦੇ ਆਪਾਂ ਘਰੋਂ ਤੋਰਨਾ। ਬੇਬੇ ਕੰਬਲਾਂ ਦੇ ਬੰਬਲ ਵਟਾਉਂਦੀ ਰਾਤ ਨੂੰ, ਚੱਲੀ ਜਾਂਦੀ ਐ ਤਿਆਰੀ ਜ਼ੋਰ ਸ਼ੋਰ ਨਾ। ਬੇਬੇ ਕੰਬਲਾਂ ਦੇ ਬੰਬਲ ਵਟਾਉਂਦੀ ਰਾਤ ਨੂੰ, ਚੱਲੀ ਜਾਂਦੀ ਐ ਤਿਆਰੀ ਜ਼ੋਰ ਸ਼ੋਰ ਨਾ। ਉਹ ਰੰਗ ਰੋਗਣ ਕਰਾਇਆ ਹਲੇ ਕੱਲ ਨੀ, ਰੰਗ ਰੋਗਣ ਕਰਾਇਆ ਹਲੇ ਕੱਲ ਨੀ, ਘਰੇ ਰੁਕਣਾ ਨਾ ਮਿਲੇ ਇੱਕ ਪਲ ਨੀ। ਉਹ ਕਿੰਨੇ ਬੰਦੇ ਲੈ ਕੇ ਚੱਲਾਂਗੇ ਬਰਾਤ ਦੇ, ਬਾਪੂ ਕਰਦਾ ਸੀ ਬਾਈ ਨਾ ਸਲਾਹ। ਪੱਬ ਪੁੰਜੇ ਲੱਗਦੇ ਨੀ ਬੇਬੇ ਦੇ ਰਕਾਨੇ, ਤੇਰੀ ਸੱਸ ਨੂੰ ਵਿਆਹ ਦਾ ਇੰਨਾ ਚਾਅ। ਪੱਬ ਪੁੰਜੇ ਲੱਗਦੇ ਨੀ ਬੇਬੇ ਦੇ ਰਕਾਨੇ, ਤੇਰੀ ਸੱਸ ਨੂੰ ਵਿਆਹ ਦਾ ਇੰਨਾ ਚਾਅ।
ਵਾਹ ਬਈ, ਬਹੁਤ ਵਧੀਆ, ਕਿੱਡਾ ਸੋਹਣਾ ਗਾਣਾ ਲਿਖਿਆ ਹਨਾ। ਤੇ ਬਾਕੀ ਦੋਸਤੋ ਟਾਈਮ ਵੀ ਸੀਜ਼ਨ ਵੀ ਬਾਈ ਆਹੀ ਚੱਲ ਰਿਹਾ ਵਿਆਹਾਂ ਦਾ, ਤੇ ਵਿਆਹ ਵਾਲਾ ਗੀਤ ਹੈ ਪ੍ਰੀ ਵੈਡਿੰਗ ਤੇ ਜਾਂ ਮਤਲਬ ਜਿਹੜੀ ਐਲਬਮ ਉਹ ਕੀ ਬਣਦੀ ਮੂਵੀ ਬਣਦੀ ਹੁੰਦੀ ਆ, ਤੇ ਉਹ ਤੇ ਬੜੇ ਸੋਹਣੇ ਇਹ ਗਾਣੇ ਮਤਲਬ ਜਚਣਗੇ ਇੱਕ, ਜਿਵੇਂ ਕਹਿੰਦੇ ਹੁੰਦੇ ਆ, ਪਹਿਲਾਂ ਨੀ ਉਹ ਬਾਈ ਕਿ- ਕਿਹੜਾ ਲਾਉਂਦੇ ਹੁੰਦੇ ਸੀ ਡੋਲੀ ਵਾਲੀ ਕਾਰ ਜਦੋਂ ਤੁਰਦੀ ਹੁੰਦੀ ਸੀ, ਅਹ ਹੁਣ ਧਿਆਨ ਚ ਨੀ ਗੀਤ ਦਾ ਨਾਮ ਨੀ ਧਿਆਨ ਚ ਆ ਰਿਹਾ, ਵੀ ਉਵੇਂ ਬੜਾ ਮੌਕੇ ਤੇ ਗਾਣਾ ਲੱਗੂਗਾ ਇਹ ਹਨਾ।
ਬਿਲਕੁਲ ਜੀ, ਹਾਂ, ਮੂਵੀ ਬਣਦੀ ਹੁੰਦੀ। ਹਾਂ, ਉਵੇਂ ਦੀਆਂ ਵੀ ਕੁਝ ਲਾਈਨਾਂ ਨੇ ਇਹਦੇ ਵਿੱਚ।
ਹੂੰ ਹਾਂਜੀ ਬਾਈ, ਹਾਂਜੀ,
ਹਾਂਜੀ। ਹਾਂ, ਦੁੱਖ ਸੁੱਖ 'ਚ ਖੜੂੰਗੀ ਤੇਰੇ ਨਾਲ ਮੈਂ, ਨੀ ਤੇਰਾ ਫੁੱਲਾਂ ਵਾਂਗੂ ਰੱਖੂੰਗਾ ਖਿਆਲ ਮੈਂ, ਤੇਰਾ ਫੁੱਲਾਂ ਵਾਂਗੂ ਰੱਖੂੰਗਾ ਖਿਆਲ ਮੈਂ। ਆਨੰਦ ਕਾਰਜ ਕਰਾ ਕੇ ਗੁਰੂ ਸਾਹਿਬ ਨੇ ਸਾਡਾ ਰਿਸ਼ਤਾ ਰੂਹਾਂ ਦਾ ਆਪ ਜੋੜਨਾ। ਬੇਬੇ ਕੰਬਲਾਂ ਦੇ ਬੰਬਲ ਵਟਾਉਂਦੀ ਰਾਤ ਨੂੰ, ਚੱਲੀ ਜਾਂਦੀ ਐ ਤਿਆਰੀ ਜ਼ੋਰ ਸ਼ੋਰ ਨਾ। ਬੇਬੇ ਕੰਬਲਾਂ ਦੇ ਬੰਬਲ ਵਟਾਉਂਦੀ ਰਾਤ ਨੂੰ, ਚੱਲੀ ਜਾਂਦੀ ਐ ਤਿਆਰੀ ਜ਼ੋਰ ਸ਼ੋਰ ਨਾ।
ਬਹੁਤ ਵਧੀਆ ਬਾਈ। ਤੇ ਇਹ ਹੋ ਗਿਆ ਵੀ ਦ- ਗਾਣੇ ਦੋਨੇ ਹੀ, ਇਹ ਤਾਂ ਜਿਹੜੇ ਆਪਾਂ ਸੁਣਾਏ ਆਪਣੇ ਦੋਸਤਾਂ ਨੂੰ ਵੀ ਮੈਨੂੰ ਤਾਂ ਦੋਸਤੋ ਗਾਣੇ ਪੂਰੇ ਗਾਡਰ ਲੱਗੇ। ਤੇ ਹੋਰ ਬਾਈ ਅਹ, ਕੋਈ ਹੋਰ ਕਿਹੜੇ ਕਿਹੜੇ ਆਏ ਆ ਬਾਈ?
ਹੋਰ ਆਪਣਾ ਕਾਲ ਆਊਟ ਨਾਮ ਤੋਂ ਗਾਣਾ ਆਇਆ ਸੀ ਇੱਕ ਜੀ, ਇੱਕ ਲਗਭਗ ਦਸ ਕੁ ਮਹੀਨੇ ਹੋ ਗਏ, ਉਹ ਬਹੁਤ ਵਧੀਆ ਰਿਸਪੌਂਸ ਰਿਹਾ, ਉਹਦੀਆਂ ਵੀ ਦੋ।
ਠੀਕ ਹੈ ਬਾਈ। ਅੱਛਾ ਬਾਈ। ਹੂੰ,
ਹੋ ਜਿਗਰਾ ਨੀ ਕਿਸੇ ਕੋਲੇ ਯਾਰਾਂ ਵਰਗਾ, ਰੁਤਬਾ ਏ ਸਾਡਾ ਸ਼ਾਹੂਕਾਰਾਂ ਵਰਗਾ। ਜਿਗਰਾ ਨੀ ਕਿਸੇ ਕੋਲੇ ਯਾਰਾਂ ਵਰਗਾ, ਰੁਤਬਾ ਏ ਸਾਡਾ ਸ਼ਾਹੂਕਾਰਾਂ ਵਰਗਾ। ਲੱਭਣਾ ਨੀ ਬੰਦਾ ਸਰਦਾਰਾਂ ਵਰਗਾ, ਭਾਵੇਂ ਘੁੰਮ ਲਈ ਤੂੰ ਬੀਬਾ ਜੱਗ ਸਾਰਾ। ਹਉ ਜਿੱਥੇ ਬਿੱਲੋ ਮਿੱਤਰਾਂ ਦੀ ਅੱਖ ਬੋਲਦੀ, ਬੰਦਾ ਬੋਲਦਾ ਨੀ ਡਰਦਾ ਮਾਰਾ। ਹਉ ਜਿੱਥੇ ਬਿੱਲੋ ਮਿੱਤਰਾਂ ਦੀ ਅੱਖ ਬੋਲਦੀ, ਬੰਦਾ ਬੋਲਦਾ ਨੀ ਡਰਦਾ ਮਾਰਾ।
ਬਹੁਤ ਸੋਹਣੇ ਬਾਈ। ਵੱਡੀ ਗੱਲ ਤਾਂ ਇੱਕ ਜਿਹੜਾ ਮਤਲਬ ਸੁਰ ਨਾਲ ਸੁਰ ਮਿਲਾਉਣੇ ਆ ਨਾ ਹਨਾ, ਉਹ ਬਾਈ ਬਾਖੂਬੀ ਜਾਣਦਾ, ਇੱਕ ਬਹੁਤ ਪਿਆਰਾ ਲੱਗਦਾ ਜਦੋਂ ਐਂ ਗਾਉਂਦਾ। ਬਾਕੀ ਦੋਸਤੋ ਇੱਕ ਤੁਸੀਂ ਗੱਲ ਨੋਟ ਕਰਿਓ ਬਿਨਾਂ ਕਿਸੇ ਇੰਸਟਰੂਮੈਂਟ ਦੇ, ਬਿਨਾਂ ਕਿਸੇ ਉਹ ਬਾਜੇ ਸਾਜ਼ ਦੇ, ਹਨਾ ਬਾਈ ਐਡਾ ਸੋਹਣਾ ਗਾ ਰਿਹਾ ਵੀ ਕੰਨਾਂ ਨੂੰ ਆਟੋਮੈਟਿਕਲੀ ਆਵਾਜ਼ ਬਾਈ ਦੀ ਪਿਆਰੀ ਲੱਗ ਰਹੀ ਆ, ਹਨਾ, ਚੰਗੀ ਲੱਗ ਰਹੀ ਆ।
Thank you.
ਤੇ ਬਾਕੀ ਬਾਈ ਕੁਲਵਿੰਦਰ ਬਾਈ, ਬ- ਬਚਪਨ ਤੋਂ ਗਾਉਣ ਦਾ ਸ਼ੌਂਕ ਸੀਗਾ?
ਹਾਂਜੀ, ਪਹਿਲਾਂ ਸਕੂਲ ਦੇ ਵਿੱਚ ਜਿਵੇਂ ਸ਼ਨੀਵਾਰ ਨੂੰ ਮਾਸਟਰ ਗਾਣੇ ਸੁਣਦੇ ਹੁੰਦੇ ਸੀ,
ਹੂੰ। ਅੱਛਾ ਬਾਈ।
ਹਾਂਜੀ।
ਉਦੋਂ ਤੋਂ ਚੱਲਦਾ ਆ ਰਿਹਾ। ਫਿਰ ਕੋਈ ਵੀ ਫੰਕਸ਼ਨ ਹੋਣਾ ਸਕੂਲ ਦੇ ਵਿੱਚ, ਉਦੋਂ ਗਾਉਣਾ ਜਾਂ ਭੰਗੜੇ ਦਾ ਸ਼ੌਂਕ ਸੀ ਪਹਿਲਾਂ, ਭੰਗੜਾ ਕਰਨਾ ਕਿਸੇ ਪ੍ਰੋਗਰਾਮ 'ਤੇ ਜਾਂ ਗਾਉਣਾ ਤਾਂ ਲਗਭਗ ਹਰ ਹਫ਼ਤੇ ਦੇ ਵਿੱਚ ਚਾਰ ਪੰਜ ਵਾਰੀ ਸਕੂਲ ਦੇ ਵਿੱਚ ਗਾਉਣਾ।
ਹੂੰ। ਅੱਛਾ ਬਾਈ। ਹੂੰ।
ਫਿਰ ਪਹਿਲਾਂ ਖੇਤ ਖੂਤ ਚਲੇ ਜਾਂਦੇ, ਖੇਤ ਦੇ ਵਿੱਚ ਕੋਈ ਪੱਠੇ ਵੱਢਣ ਵੇਲੇ ਗਾਣਾ ਜਾਂ ਕੋਈ ਵੀ ਕੰਮ ਕਰਦੇ ਮਾੜਾ ਮੋਟਾ ਗੁਣਗੁਣਾਉਂਦੇ ਰਹਿੰਦੇ ਸੀ।
ਠੀਕ ਹੈ ਬਾਈ। ਹੂੰ। ਵੀ ਉਵੇਂ ਜਿਵੇਂ ਆਪਣਾ ਵੀ ਹਰੇਕ ਦਾ ਬਚਪਨ ਟੱਪਿਆ ਨਾ, ਵੀ ਸਕੂਲਾਂ 'ਚ ਆਪਣੇ ਦੋਸਤ ਹੁੰਦੇ ਹੀ ਆ ਕੋਈ ਨਾ ਕੋਈ ਵੀਰ ਭੈਣ ਵੀ ਜਿਹੜੇ ਨੂੰ ਗਾਉਣ ਦਾ ਸ਼ੌਂਕ ਹੁੰਦਾ ਰਮਣੇ ਤੇ ਉਹ ਮਤਲਬ।
ਹਾਂਜੀ। ਬਾਲ ਸਭਾ ਲੱਗਦੀ ਸੀ ਤੇ ਸ਼ਨੀਵਾਰ ਨੂੰ ਸਾਰੇ ਕਹਿੰਦੇ ਸੀਗੇ ਵੀ
ਹੂੰ। ਹਾਂ।
ਜਾਂ ਕੋਈ ਕਿਸੇ
ਹੂੰ।
ਟੀਚਰ। ਹਾਂਜੀ।
ਮਾਸਟਰ ਨਾ ਆਉਂਦਾ ਜਿਹੜੇ ਦਿਨ ਚਾਲੀ ਮਿੰਟ ਵਿਹਲੇ ਹੁੰਦੇ ਸੀ, ਫਿਰ ਉਹਦੇ ਚਾਲੀ ਮਿੰਟ ਅਖਾੜਾ ਹੀ ਚੱਲਦਾ ਸੀ ਉੱਥੇ।
ਅੱਛਾ ਬਾਈ, ਐਂ ਰੌਣਕਾਂ ਲੱਗਦੀਆਂ ਸੀ ਜਿਵੇਂ ਅੱਜ ਆਪਣੇ ਘਰੇ ਲੱਗੀ ਪਈ ਆ।
ਹਾਂ ਬਿਲਕੁਲ ਜੀ, ਹਾਂਜੀ ਹਾਂਜੀ, ਪੂਰੀਆਂ।
ਹੂੰ। ਤੇ ਕੁਲਵਿੰਦਰ ਬਾਈ, ਇਹ ਜਿਹੜੇ ਜਿੰਨੇ ਵੀ ਆਪਣੇ ਗਾਣੇ ਆਏ ਆ, ਕਿਸੇ ਕੰਪਨੀ ਦੇ ਥਰੂ ਆਏ ਕਿ ਆਪਣੇ ਕੋਈ ਖੁਦ ਦੇ ਚੈਨਲ ਤੇ ਆਏ ਨੇ?
ਇਹਨਾਂ ਦੇ ਵਿੱਚੋਂ ਜੀ ਇੱਕ ਗਾਣਾ ਕਿਸੇ ਕੰਪਨੀ ਦੇ ਥਰੂ ਆਇਆ, ਬਾਕੀ ਸਾਰੇ ਆਪਦੇ ਖੁਦ ਦੇ ਚੈਨਲ 'ਤੇ।
ਅੱਛਾ ਬਾਈ।
ਆਪਣਾ ਚੈਨਲ ਹੈਗਾ ਟੂ ਸਟਰਿੰਗ ਰਿਕਾਰਡ ਦੇ ਨਾਮ ਤੋਂ, ਸਾਰੇ ਗਾਣੇ ਆਪਣੇ ਚੈਨਲ 'ਤੇ YouTube records ਜੀ।
ਠੀਕ ਆ ਬਾਈ। YouTube ਤੇ ਟੂ string records ਦੇ ਨਾਮ ਤੋਂ। ਠੀਕ ਆ ਬਾਈ। ਤੇ ਬਾਕੀ ਬਈ ਆ Spotify ਇਹਦੇ ਤੇ ਸਾਰੇ ਪਾਸੇ ਐਪਾਂ ਤੇ ਜਿੰਨੀਆਂ ਵੀ?
ਹਾਂਜੀ, ਹਾਂ, ਔਨਲਾਈਨ ਜਿੰਨੇ ਵੀ ਪਲੇਟਫਾਰਮ ਨੇ ਜੀ, ਸਾਰਿਆਂ 'ਤੇ ਅਵੇਲੇਬਲ ਹੈ ਜੀ ਗਾਣੇ।
ਹੂੰ, ਸਾ- ਸਾਰਿਆਂ ਤੇ ਅਵੇਲੇਬਲ ਆ।
ਹਾਂਜੀ।
ਠੀਕ ਹੈ ਬਾਈ। ਤੇ ਹੁਣ ਬਾਈ ਨੈਕਸਟ ਗਾਣਾ ਕਿਹੜਾ ਆ ਰਿਹਾ?
ਗਾਣਾ ਜੀ ਇੱਕ ਆਪਣਾ ਅੱਜ ਹੀ ਲਾਂਚ ਹੋਇਆ ਆ, ਅਤੇ ਉਹ ਵੀ ਬਹੁਤ ਸੋਹਣਾ ਗਾਣਾ ਹੈ, ਅਤੇ ਉਹਦੀਆਂ ਵੀ ਦੋ ਲਾਈਨਾਂ ਤੁਹਾਡੇ ਨਾਲ।
ਅੱਛਾ ਬਾਈ। ਹੂੰ। ਅ- ਅੱਜ ਵਾਲੇ ਦੇ ਵੀ ਸੁਣਾਗੇ ਬਾਈ ਫਿਰ ਚਾਰ ਬੋਲ ਆਪਣੇ ਦੋਸਤਾਂ ਨੂੰ।
ਹਾਂਜੀ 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 ਹਾਂਜੀ, ਉਹ ਵੀ ਡਿਊਟ ਹੈ ਜੀ, ਜੈਸਮੀਨ ਅਖਤਰ ਨਾਲ ਹੈਗਾ।
ਹੂੰ। ਅੱਛਾ ਬਾਈ।
ਹਾਂਜੀ। ਇਟਲੀ ਤੋਂ ਹੋ ਕੇ ਤਾਂ ਡਿਜ਼ਾਈਨ ਆਉਂਦੇ ਸੂਟ ਵੇ, ਦਸ ਜ਼ੀਰੋ ਮਿਲਕ ਨਾ ਖਾਨੀਆਂ ਫਰੂਟ ਵੇ। ਇਟਲੀ ਤੋਂ ਹੋ ਕੇ ਤਾਂ ਡਿਜ਼ਾਈਨ ਆਉਂਦੇ ਸੂਟ ਵੇ, ਦਸ ਜ਼ੀਰੋ ਮਿਲਕ ਨਾ ਖਾਨੀਆਂ ਫਰੂਟ ਵੇ। ਫੇਸ ਦਾ ਕਲਰ ਮੇਰਾ ਖੋਏ ਵਰਗਾ ਵੇ, ਚੰਗੀ ਰੱਖੀ ਆ ਲਵੇਰੀ ਪਰਿਵਾਰ ਨੇ। ਕਰੋ ਹੁਕਮ ਜੀ ਆਖਣਾ ਤੂੰ ਛੱਡ ਦੇ ਵੇ, ਚਾਲ ਝੱਲੀ ਨਹੀਂ ਉਹ ਜਾਣੀ ਮੁਟਿਆਰ ਦੀ। ਕਰੋ ਹੁਕਮ ਜੀ ਆਖਣਾ ਤੂੰ ਛੱਡ ਦੇ ਵੇ, ਚਾਲ ਝੱਲੀ ਨਹੀਂ ਉਹ ਜਾਣੀ ਮੁਟਿਆਰ ਦੀ। ਹੋ ਚਿੱਟੇ ਕੁੜਤੇ ਪਜਾਮੇ ਨਾਲ ਪਾਉਂਦਾ ਜੱਟ ਕਠਲਾ, ਨਾਗਣੀ ਨਾ ਕਰਦਾ ਬਲੱਡ ਮੁੰਡਾ ਪਤਲਾ। ਹੋ ਚਿੱਟੇ ਕੁੜਤੇ ਪਜਾਮੇ ਨਾਲ ਪਾਉਂਦਾ ਜੱਟ ਕਠਲਾ, ਨਾਗਣੀ ਨਾ ਕਰਦਾ ਬਲੱਡ ਮੁੰਡਾ ਪਤਲਾ। ਆਓ ਦੇਸੀ ਜੀ ਸ਼ਰਾਬ ਵਾਂਗੂ ਖੋਆ ਚੱਲਦਾ ਨੀ, ਛੇ ਫੁੱਟ ਚ ਸਤਾਨਵੇਂ ਆ ਭਾਰ ਨੀ। ਐਨੀਆਂ ਨੇ ਨੋਟਾਂ ਦੀਆਂ ਗੱਟੀਆਂ ਨੀ, ਤੂੰ ਤੁਲ ਜੇਂਗੀ ਸੱਤ ਅੱਠ ਵਾਰ ਨੀ। ਐਨੀਆਂ ਨੇ ਨੋਟਾਂ ਦੀਆਂ ਗੱਟੀਆਂ ਨੀ, ਤੂੰ ਤੁਲ ਜੇਂਗੀ ਸੱਤ ਅੱਠ ਵਾਰ ਨੀ। ਸੋ ਇਹ ਅੱਜ ਹੀ ਆਇਆ ਜੀ ਗਾਣਾ ਆਪਣਾ।
ਵਾਹ ਬਾਈ, ਠੀਕ ਹੈ ਬਾਈ, ਇਹ ਅੱਜ ਹੀ ਆਇਆ ਬਾਈ ਹੈ।
ਹਾਂਜੀ
ਹਾਂਜੀ।
ਬਹੁਤ ਸੋਹਣਾ ਬਾਈ ਇਹ ਵੀ। ਤੇ ਤੁਸੀਂ ਦੋਸਤੋ ਬਾਈ ਦੇ YouTube channel ਤੇ ਜਾ ਕੇ ਇਸ ਬਾਈ ਦੇ ਸਾਰੇ ਗਾਣਿਆਂ ਨੂੰ ਪਿਆਰ ਜ਼ਰੂਰ ਦੇਣਾ।
ਹਾਂਜੀ।
ਤੇ ਮੈਂ ਇੰਨੀ ਗਾਰੰਟੀ ਮੈਂ ਲੈ ਲੈਂਦਾ ਦੋਸਤੋ ਵੀ ਜਦੋਂ ਤੁਸੀਂ ਜਾ ਕੇ ਇੱਕ ਵਾਰੀ ਬਾਈ ਦੇ ਗਾਣੇ ਸੁਣ ਲਏ ਤਾਂ ਤੁਸੀਂ ਰਿਪੀਟ ਤੇ ਕਦੋਂ ਵੀ ਕਾਰ 'ਚ, ਟਰੈਕਟਰ 'ਚ ਤੁਸੀਂ ਲਾਉਂਗੇ ਜ਼ਰੂਰ,
ਜੀ।
ਹਾਂਜੀ, ਕਿਉਂਕਿ ਸਾਰੇ ਗਾਣੇ ਬਹੁਤ ਹੀ ਪਿਆਰੇ ਨੇ ਤੇ ਬਹੁਤ ਸੋਹਣੀ ਆਵਾਜ਼ 'ਚ ਗਾਏ ਨੇ ਜੀ।
ਹਨਾ। ਹੂੰ। ਹੂੰ।
ਜ਼ਰੂਰ ਸੁਣਨਾ ਜੀ ਸਾਰਿਆਂ ਨੇ।
ਹੂੰ।
ਜਦੋਂ ਬਾਈ ਮ- ਮੰਨ ਕੇ ਚੱਲੋ ਗਾਣਾ ਆਇਆ ਨਾ, ਕੁਲਵਿੰਦਰ ਬਾਈ ਸਾਡੇ ਪਿੰਡਾਂ ਦੇ ਹੀ ਆ ਦੋਸਤੋ, ਤੇ ਸਾਡੇ ਇੱਕ ਪਿੰਡ ਛੱਡ ਕੇ ਨਾਲਲੇ ਪਿੰਡ ਗੁਆਂਢੀ ਪਿੰਡ ਦਾ ਬਾਈ ਜਮਾਂ, ਤੇ ਸਾਡੇ ਨਾਲ ਹੀ ਸੇਖੂ ਰਹਿ ਗਿਆ ਤੇ ਸੇਖੂ ਦੇ ਨਾਲ ਬਾਈ ਦਾ ਪਿੰਡ ਆ ਦੇਸੂ ਜੋਧਾ।
ਹਾਂਜੀ। ਜੀ।
ਤੇ ਉਹੀ ਗੱਲ ਵੀ ਕਈ ਵਾਰੀ ਨਹੀਂ ਪਤਾ ਹੁੰਦਾ ਹਨਾ, ਤੇ ਜਦੋਂ ਬਾਈ ਦਾ ਗਾਣਾ ਆਇਆ ਮੈਨੂੰ ਨਹੀਂ ਸੀ ਪਤਾ, ਉਹ ਜਿਹੜਾ ਵੀ ਪਹਿਲਾ ਪਹਿਲਾ ਗਾਣਾ ਨਾ ਉਹੀ ਸੁਣਿਆ, ਉਹ ਇੱਕ ਭੈਣ ਤੇ ਵੀਰ ਸਕੂਟਰੀ ਤੇ ਗਾਉਂਦੇ ਹੁੰਦੇ ਆ ਹਨਾ, ਅਹ ਤੂੰ ਮੇਰੀ ਉਹ ਬਣ ਜਾ ਵਾਲਾ ਗੀਤ, ਉਹ ਦੋਸਤੋ ਬੜੀ ਵੀਡੀਓ ਵੀ ਬਹੁਤ ਵਾਇਰਲ ਹੋਈ ਆ।
ਉਹ ਬਣ ਜਾ। ਹਾਂਜੀ ਹਾਂਜੀ। ਉਹ ਬਿਲਕੁਲ ਜੀ।
ਤੇ ਉਹ ਗੀਤ ਤਾਂ ਮੈਂ ਸੁਣਿਆ ਹੋਇਆ ਸੀ ਪਹਿਲਾਂ ਹੀ, ਫਿਰ ਮੈਨੂੰ ਕਿਸੇ ਲੋੜ ਸੰਪਰਕ ਹੋਇਆ ਬਾਈ ਦਾ, ਪਤਾ ਲੱਗਿਆ ਵੀ ਇਹ ਤਾਂ ਬਾਈ ਯਾਰ ਆਪਣੇ ਹਨਾ ਵੀ ਮੁੰਡਾ ਆਪਣੇ ਪਿੰਡਾਂ ਦਾ ਬਾਈ।
ਹਾਂਜੀ।
ਤੇ ਫਿਰ ਉੱਥੋਂ ਚਲੋ ਬਾਈ ਨਾਲ ਮਿਲਾਪ ਹੋਇਆ, ਗੱਲਾਂ ਬਾਤਾਂ ਹੋਈਆਂ ਤੇ ਹੂੰ ਹੂੰ ਹਾਂ,
ਕਿਉਂਕਿ ਜਦੋਂ ਕੋਈ ਆਪਦੇ ਨੇੜੇ ਦਾ ਉੱਪਰ ਉੱਠਦਾ ਤਾਂ ਬੜਾ ਮਾ ਵੀ ਮਾਣ ਮਹਿਸੂਸ ਹੁੰਦਾ, ਸੋ ਬਹੁਤ ਵਧੀਆ ਲੱਗਦਾ ਜੀ।
ਬਿਲਕੁਲ ਜੀ।
ਤੇ ਬਹੁਤ ਖੁਸ਼ੀ ਹੋਈ ਦੋਸਤੋ
ਹਾਂਜੀ।
ਹਾਂਜੀ।
ਇਸੇ ਕਰਕੇ ਚਲੋ ਬਾਈ ਵਰਗੇ ਅੱਜ ਘਰੇ ਵੀ ਆਏ ਤੇ ਬਹੁਤ ਸਾਨੂੰ ਤਾਂ ਮਤਲਬ ਦਿਲੋਂ ਦੋਸਤੋ ਚਾਅ ਚੜ੍ਹਿਆ। ਤੇ ਮੈਂ ਕਿਹਾ ਚਲੋ ਆਪਾਂ ਆਪਣੇ ਦੋਸਤਾਂ ਨਾਲ ਵੀ ਗੀਤ ਆ ਜਿਹੜੇ ਬਾਈ ਦੇ ਜ਼ਰੂਰ ਸਾਂਝੇ ਕਰਾਂਗੇ ਹਨਾ।
ਬਿਲਕੁਲ ਜੀ।
ਤੇ ਕੁਲਵਿੰਦਰ ਬਾਈ, ਮੈਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਲਾਈਵ ਸ਼ੋਅ ਵਗੈਰਾ ਜੋ ਵੀ ਮੰਨ ਕੇ ਚੱਲੋ ਜਿਵੇਂ ਹੁਣ ਪ੍ਰੋਗਰਾਮ ਹੁੰਦੇ ਆ ਕਲਾਕਾਰਾਂ ਦੇ ਨਾ ਵਿਆਹਾਂ ਸ਼ਾਦੀਆਂ 'ਚ, ਤਾਂ ਉਹ ਬਾਈ ਓਪਨ ਆ ਸਾਰਾ ਕੁਛ ਸਿਸਟਮ?
ਹਾਂਜੀ ਜੀ। ਓਪਨ ਹੈ ਜੀ ਬਿਲਕੁਲ।
ਠੀਕ ਹੈ ਬਾਈ।
ਹਾਂਜੀ ਬਿਲਕੁਲ, ਸਟਾਰਟ ਹੈ, ਤਿਆਰ ਬਰ ਤਿਆਰ ਹੈ ਜੀ, ਫੁੱਲ ਤਿਆਰੀ ਹੈ।
ਹੂੰ ਹੂੰ ਫੁੱਲ ਜ਼ਰਾ ਲਾਈਵ 'ਚ ਬਾਈ।
ਹਾਂਜੀ।
ਵੈਸੇ ਮੈਂ ਬਾਈ ਦੇ ਇੱਕ ਦੋ ਲਾਈਵ ਦੇਖੇ ਮੈਂ ਵਿਆਹਾਂ ਦੇ, ਤੇ ਲਾਈਵ ਵਾਲੀ ਬਾਈ ਐਸੀ ਧੁੱਕੀ ਕੱਢਦਾ ਜ਼ਹਿਰ ਜਾਂ ਤਾਂ ਤੁਸੀਂ ਮੈਨੂੰ ਲੱਗਦਾ ਪੰਦਰਾਂ ਲੱਖ ਵਾਲਾ ਦੇ ਕੇ ਕਲਾਕਾਰ ਸੱਦ ਲਿਆ ਤੇ ਜ਼ਹਿਰ ਜਿਹਾ ਸੱਦ ਲਿਆ ਬਾਈ ਹੈਂ।
ਹਾਂਜੀ।
ਇੱਕ ਪਾਸੇ ਤੁਸੀਂ, ਮੈਂ ਤੁਹਾਨੂੰ ਕਹਿਣਾ ਵੀ ਤੂੰ ਇੱਕ ਪਾਸੇ ਪੰਦਰਾਂ ਲੱਖ ਵਾਲਾ ਪੰਦਰਾਂ ਲੱਖ ਰੁਪਇਆ ਲਾ ਕੇ ਕਲਾਕਾਰ ਖਿਲਾਰ ਦੋ, ਇੱਕ ਪਾਸੇ ਇੱਧਰ ਬਾਈ ਨੂੰ ਖਿਲਾਰ ਦੋ, ਆਪੇ ਤੁਹਾਨੂੰ ਪਤਾ ਲੱਗ ਜੂ, ਦੱਸ ਦੂ ਹਨਾ। ਤੇ ਉਹੀ ਗੱਲ ਬਾਈ, ਜਿਹਦੇ 'ਚ ਬੜਕ ਹੈਗੀ ਆ ਬਾਈ ਗਾਉਣ ਵਾਲੀ, ਗਾਉ ਗਾਉਣ ਵਾਲਾ ਬ- ਬ- ਬੜਕ ਦੇ ਸਿਰ 'ਤੇ ਚੱਲਦਾ ਕੰਮ।
ਬਿਲਕੁਲ ਜੀ।
ਅੰਦਰੋਂ ਅੰਦਰੋਂ ਜੇ ਆਪਣਾ ਜੋਸ਼ ਹੈਗਾ, ਅੰਦਰੋਂ ਜ਼ੋਰ ਨਾਲ ਆਵਾਜ਼ ਨਿਕਲੂ, ਗੀਤ ਨਿਕਲੂ, ਤਾਂ ਫੇਰ ਹੀ ਲੋਕਾਂ ਨੂੰ ਜਿਹੜਾ ਪਿਆਰਾ ਲੱਗਦਾ, ਲੋਕਾਂ ਨੂੰ ਦੇਖਣ ਵਾਲਿਆਂ ਨੂੰ ਚੰਗਾ ਲੱਗਦਾ ਹਨਾ।
ਬਿਲਕੁਲ ਜੀ।
ਹਾਂਜੀ।
ਤੇ ਉਹ ਗੜਛ, ਉਹ ਆਵਾਜ਼ 'ਚ ਉਹ ਮਿ- ਮਿੱਠਾਪਣ ਬਾਈ ਦੀ 'ਚ ਬਾਖੂਬੀ ਆ।
Thank you.
ਤੇ ਤੁਸੀਂ ਬਾਕੀ ਸਾਰਿਆਂ ਨੇ ਬਾਈ ਦੇ ਗੀਤ ਕਿੰਨੇ ਤਾਂ ਮੈਂ ਹੀ ਸੁਣਵਾ ਦੇ ਨਾ ਤੁਹਾਨੂੰ, ਤੇ ਤੁਸੀਂ ਸੁਣ ਹੀ ਲਏ। ਇਹ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਦੋਸਤੋ, ਪਿਆਰ ਜ਼ਰੂਰ ਦਿਓ, ਬਾਈ ਦੇ ਚੈਨਲ ਤੇ ਜਾ ਕੇ ਵੀ ਸਬਸਕ੍ਰਾਈਬ ਕਰਿਓ ਸਾਰੇ ਜਣੇ।
ਹਾਂਜੀ।
ਤੇ ਬਾਕੀ ਦੋਸਤੋ ਬਾਈ ਦੇ ਗੀਤ ਕਿਵੇਂ ਲੱਗੇ ਜ਼ਰੂਰ ਦੱਸਿਓ ਸਾਰੇ ਜਣੇ ਕਮੈਂਟ ਕਰਕੇ। ਤੇ ਕੁਲਵਿੰਦਰ ਬਾਈ, ਹੋਰ ਆਪਣੇ ਦੋਸਤਾਂ ਨੂੰ ਕੋਈ ਸੁਨੇਹਾ?
ਸੁਨੇਹਾ ਦਾ ਹੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਹੈ ਜੀ, ਜਿੰਨੇ ਵੀ ਦੋਸਤ ਨਾਲ ਜੁੜੇ ਨੇ, ਪਿਆਰ ਦਿੰਦੇ ਨੇ ਆਪਣੇ ਗਾਣਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ।
ਹੂੰ ਹਾਂਜੀ ਬਾਈ। ਹੂੰ ਹਾਂਜੀ ਬਾਈ।
ਔਰ ਦੂਜੀ ਗੱਲ ਇਹ ਹੈ ਜੀ ਵੀ ਸੁਨੇਹਾ ਵੈਸੇ ਤਾਂ ਆਪਾਂ ਕੋਈ ਇੰਨਾ ਮੈਂ ਉਹ ਨਹੀਂ ਹੈਗਾ ਗਿਆਨੀ, ਪਰ ਮੈਂ ਤਾਂ ਇਹ ਕਹਿੰਦਾ ਵੀ ਬੰਦਾ ਕੋਈ ਵੀ ਆ, ਪਰਮਾਤਮਾ ਨੇ ਆਪਾਂ ਨੂੰ ਇੱਕ ਬਹੁਤ ਵਧੀਆ ਯੂਨੀਕ ਜਨਮ ਦਿੱਤਾ ਅਤੇ ਚੰਗੇ ਕੰਮ ਕਰੋ ਜਿਹਦੇ ਵਿੱਚ ਆਪਦਾ, ਪਰਿਵਾਰ ਦਾ, ਪਿੰਡ ਦਾ, ਆਪਦੇ ਏਰੀਏ ਦਾ, ਆਪਦੇ ਡਿਸਟ੍ਰਿਕਟ ਦਾ, ਆਪਦੀ ਕੰਟਰੀ ਦਾ ਆਪਾਂ ਨਾਮ ਨੂੰ ਅੱਗੇ ਰੁਸ਼ਨਾਈ ਹੈ ਨਾ, ਵੀ ਉਹੋ ਜਿਹੇ ਕੰਮ ਕਰੋ, ਮਾੜੇ ਕੰਮਾਂ ਤੋਂ ਬਚੋ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ।
ਹੂੰ ਹਾਂਜੀ ਬਾਈ। ਹੂੰ ਹੂੰ ਹੂੰ
ਪਰਮਾਤਮਾ ਨੇ ਬਹੁਤ ਸੋਹਣਾ ਗਿਫਟ ਦਿੱਤਾ ਆਪਾਂ ਨੂੰ।
ਹਾਂਜੀ ਬਾਈ, ਸਹੀ ਗੱਲ ਹੈ।
ਤੜਕੇ ਉੱਠ ਕੇ ਮੈਂ ਕਹਿੰਦਾ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਧੰਨਵਾਦ ਕਰੀਏ ਵੀ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਆ, ਔਰ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰੀਏ ਜਿਹਦੇ ਨਾਲ ਆਪ ਨੂੰ ਆਪਣੇ ਮਨ ਦੀ ਖੁਸ਼ੀ, ਆਪਣੇ ਮਾਂ ਪਿਓ ਦੀਆਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਆਪਣੇ ਬੱਚੇ ਨੂੰ ਲੈ ਕੇ, ਸੋ ਉਹਨਾਂ ਦੇ ਆਪਾਂ ਖਰੇ ਉਤਰੀਏ।
ਹੂੰ ਸਹੀ ਗੱਲ ਹੈ। ਹੂੰ
ਮੈਂ ਤਾਂ ਇਹੀ ਕਹੂੰਗਾ ਜੀ ਸਾਰਿਆਂ ਨੂੰ ਕਿ ਚੰਗੇ ਕੰਮ ਕਰੋ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧੋ।
ਹੂੰ ਨਹੀਂ, ਬਹੁਤ ਵਧੀਆ ਗੱਲ
ਬਹੁਤ ਵਧੀਆ।
ਹਾਂਜੀ।
ਕਹੀ ਬਾਈ ਤੁਸੀਂ ਹਨਾ।
ਤੇ ਸਾਰਿਆਂ ਨਾਲੋਂ ਵੱਡਾ ਮਤਲਬ ਆਪਣਾ ਪੁੰਨ ਕਰਮ ਇਹੀ ਆ ਵੀ ਵਾਹਿਗੁਰੂ ਦਾ ਨਾਮ ਜਪੋ, ਆਪਦੇ ਮਾਂ ਪਿਓ ਦੀ, ਮਾਤਾ ਪਿਤਾ ਦੀ, ਆਪਦੇ ਬਜ਼ੁਰਗਾਂ ਦੀ ਸੇਵਾ ਕਰੋ, ਹਨਾ।
ਬਿਲਕੁਲ ਜੀ। ਬਿਲਕੁਲ ਜੀ।
ਤੇ ਬਾਕੀ ਦੋਸਤੋ ਬਾਈ ਦੇ ਗਾਣੇ ਆ ਜਿਹੜੇ ਤੁਸੀਂ ਦੇਖੇ ਹੋਣਾ, ਇੱਕ ਤੂੰ ਮੇਰੀ ਉਹ ਬਣ ਜਾ, ਉਹ ਵੀ ਬਹੁਤ ਚੱਲਿਆ ਵੀ ਕਿੰਨੇ ਲਗਭਗ ਮੈਨੂੰ ਲੱਗਦਾ ਮਿਲੀਅਨ ਮੁਲੀਅਨ ਟੱਪ ਗਿਆ ਹੋਊ ਬਾਈ ਉਹ ਗੀਤ, ਹਨਾ।
ਹਾਂਜੀ, ਬਿਲਕੁਲ ਜੀ।
ਬਹੁਤ ਉਹ ਤੇ ਇੰਸਟਾਗ੍ਰਾਮ ਤੇ ਤਾਂ ਦੋਸਤੋ ਇੰਨੀਆਂ ਰੀਲਾਂ ਬਣੀਆਂ, ਮੈਂ ਤੁਹਾਨੂੰ ਜਿਵੇਂ ਕਹਾਂ ਹਰੇਕ ਤੀਜੀ ਰੀਲ। ਤੇ ਬਾਕੀ ਬਾਈ ਦੇ ਕਾਫੀ ਗਾਣੇ ਆ ਜਿਹੜੇ ਬਹੁਤ ਚੰਗੇ ਚੱਲੇ ਨੇ, ਮਿਲੀਅਨ ਪਲੱਸ ਗਏ ਨੇ ਬਾਈ, ਹਨਾ।
ਜੀ।
ਤੇ ਉਹੀ ਗੱਲ ਵੀ ਹੁਣ ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਹੈ ਦੋਸਤੋ, ਬਾਈ ਦੇ ਅੱਗੇ ਹੋਰ ਬਹੁਤ ਗਾਣੇ ਆ ਰਹੇ ਆ। ਤੇ ਉਹ ਬਾਈ ਆਪਣੇ ਚੈਨਲ ਤੇ ਆ ਰਹੇ ਨੇ।
ਆਪਣੇ ਸਾਰੇ ਗਾਣੇ ਨੈਕਸਟ ਜੋ ਵੀ ਆ ਰਹੇ ਉਹ ਆਪਦੇ ਚੈਨਲ 'ਤੇ ਹੈ ਜੀ।
ਠੀਕ ਆ ਬਾਈ, ਇੱਕ ਵਾਰੀ ਆਪਣੇ ਚੈਨਲ ਦਾ ਨਾਮ ਬਾਈ ਹੋਰ ਦੱਸ ਦਿਓ ਆਪਣੇ ਦੋਸਤਾਂ ਨੂੰ।
ਹਾਂਜੀ। ਜੀ, ਆਪਣੇ ਚੈਨਲ ਦਾ ਨਾਮ ਹੈ ਜੀ two string records.
ਹੂੰ, ਠੀਕ ਹੈ ਬਾਈ, two string Records.
Two string records.
ਹੂੰ, ਨਾ ਥੋੜਾ ਜਿਹਾ ਔਖਾ ਪਰ ਭਰ ਕੇ ਕੱਢ ਲਓ ਦੋਸਤੋ ਤੁਸੀਂ, ਹਨਾ। ਤੇ ਇੱਕ ਕੁਲਵਿੰਦਰ ਭਾਈ, ਮੈਂ ਦੇਖਿਆ ਘਰੇ ਵੀ ਤੁਸੀਂ ਘਰੇ ਵੀ ਪੂਰਾ ਸਟੂਡੀਓ ਤਿਆਰ ਕਰ ਰੱਖਿਆ ਗੀਤ ਗੂਤ, ਫਿਰ ਘਰੇ ਪ੍ਰੈਕਟਿਸ ਪੂਰੀ ਕਰ ਦੋ।
ਬਿਲਕੁਲ ਜੀ, ਵੈਸੇ ਤਾਂ ਡੇਲੀ ਘੰਟਾ ਡੇਢ ਘੰਟਾ ਚੱਲਦੀ ਹੈ ਜੀ ਸ਼ਾਮ ਨੂੰ, ਅਤੇ ਕੁਛ ਦਿਨ ਮਤਲਬ ਮਹੀਨੇ ਦੇ ਵਿੱਚ ਇੱਕ ਦੋ ਵਾਰ ਮਿਊਜੀਸ਼ਨ ਜਿਹੜੀ ਟੀਮ ਹੈਗੀ ਉਹਨਾਂ ਨੂੰ ਬੁਲਾ ਕੇ ਪੂਰੀ ਪ੍ਰੈਕਟਿਸ ਉਹ ਵੀ ਕਰੀਦੀ ਹੈ ਜੀ।
ਹੂੰ, ਠੀਕ ਹੈ ਬਾਈ। ਹੂੰ, ਅੱਛਾ ਬਾਈ। ਹੂੰ, ਕਿਉਂਕਿ ਬਾਈ ਜਿਵੇਂ ਹੁਣ ਆਪਾਂ ਕੋਈ ਵੀ ਲਾਈਵ ਸ਼ੋਅ ਵਗੈਰਾ ਲਾਉਣੇ ਆ, ਹਨਾ, ਜਿਵੇਂ ਮੈਂ ਕਹਿ ਕੇ ਹਟਿਆ ਵੀ ਦੋਸਤੋ ਵੀ ਮੁਕਾਬਲੇ 'ਚ ਆ ਜਾਵਾਂ ਪੂਰੇ ਤਕੜੇ ਕਲਾਕਾਰਾਂ ਦੇ ਬਾਈ, ਹਨਾ।
ਹਾਂਜੀ।
ਜੇ ਤੁਸੀਂ ਲਾਈਵ ਸ਼ੋਅ ਲਵਾਓਗੇ ਕਿਤੇ ਵਿਆਹ ਸ਼ਾਦੀ 'ਤੇ ਲਵਾਓਗੇ, ਕਿਤੇ ਵੀ ਲਵਾਓਗੇ, ਤਾਂ ਇਹ ਗੱਲ ਨਹੀਂ ਹੈ ਵੀ ਤੁਹਾਨੂੰ ਸਵਾਦ ਨਾ ਆਊਗਾ, ਇਹ ਇਹ ਗੱਲ ਦੀ ਤਾਂ ਬਾਈ ਗਰੰਟੀ ਆ, ਹਨਾ।
ਬਿਲਕੁਲ ਪੂਰੇ ਜੀ।
ਤੇ ਕਿਉਂਕਿ ਬਾਈ ਨੂੰ ਮੈਂ ਖੁਦ ਦੇਖਿਆ ਹੋਇਆ ਰੰਗਮੰਚ ਬਣਦਾ ਪੂਰਾ, ਮਤਲਬ ਇੱਕ ਜਿਵੇਂ ਚੀਖਾਂ ਵਾਲਾ ਕੰਮ ਨਹੀਂ ਹੋ ਜਾਂਦਾ ਹੁੰਦਾ, ਹਨਾ, ਲੋਕ ਚੀਕਾਂ ਮਾਰਦੇ ਜਦੋਂ ਦਲਜੀਤ ਬਾਈ ਵਰਗੇ ਚੰਗੇ ਕਲਾਕਾਰ ਸ਼ੋਅ ਲਾਉਂਦੇ ਆ, ਹਨਾ, ਜਿੰਨਾ ਉਤਸ਼ਾਹ ਹੁੰਦਾ ਲੋਕਾਂ 'ਚ, ਤਾਂ ਉਹ ਉਤਸ਼ਾਹ ਬਾਈ ਨੇ ਭਰਤਾ ਸੀਗਾ ਲਾਈਵ 'ਚ। ਤੇ ਬਾਕੀ ਦੋਸਤੋ ਜੇ ਕੋਈ ਭਰਾ ਆਪਣੇ ਵਿਆਹ ਸ਼ਾਦੀ ਦੇ ਕਿਤੇ ਵੀ ਕੋਈ ਫੰਕਸ਼ਨ 'ਤੇ, ਪ੍ਰੋਗਰਾਮ 'ਤੇ ਬਾਈ ਨੂੰ ਬੁੱਕ ਕਰਨਾ ਚਾਹੁੰਦਾ, ਤਾਂ ਉਹਦੇ ਲਈ ਆਪਾਂ ਤੁਹਾਨੂੰ ਨੰਬਰ ਦਿੰਦੇ ਹਾਂ ਥੱਲੇ, ਤੁਸੀਂ ਉਹ ਨੰਬਰ 'ਤੇ ਕਾਲ ਕਰਕੇ ਬਾਈ ਨੂੰ ਬੁੱਕ ਕਰ ਸਕਦੇ ਹੋ। ਤੇ ਬਾਕੀ ਬਾਈ ਕੁਲਵਿੰਦਰ, ਮੈਨੂੰ ਐਂ ਦੱਸੋ, ਜੇ ਕੋਈ ਆਪਣੀ ਵੀਡੀਓ ਦੇ ਥਰੂ ਬਾਈ ਕੋਈ ਭਰਾ ਆਪਣੇ ਪ੍ਰੋਗਰਾਮ ਕਰਵਾਉਣਾ ਚਾਹੁੰਦਾ ਤਾਂ ਕਰੋਗੇ ਬਾਈ ਮਾਨ ਸਨਮਾਨ?
ਹਾਂਜੀ ਬਾਈ ਜੀ। ਜੀ।
ਸਾਡੇ ਮੂੰਹ ਨੂੰ ਕਰ ਦਿਓ ਬਾਈ, ਹੈਂ।
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਜੀ।
ਤੇ ਉਹ ਬਾਈ ਬਣ ਕੇ ਜ਼ਰੂਰ ਇੰਨਾ ਕੁ ਮਾਣ ਰੱਖਿਓ ਨਾ।
ਨਹੀਂ।
ਤੇ ਇੰਨੀ ਕੁ ਚਲੋ ਆਪਾਂ ਬਾਈ ਨੂੰ ਰਿਕੁਐਸਟ ਬੇਨਤੀ ਕਰਦੇ ਹਾਂ ਦੋਸਤੋ। ਬਾਕੀ ਬਹੁਤ ਸੋਹਣਾ ਗਾਉਂਦਾ ਬਾਈ, ਤੇ ਜ਼ਰੂਰ ਆਪਣੇ ਵਿਆਹ ਸ਼ਾਦੀਆਂ 'ਚ ਮੌਕਾ ਦਿਓ, ਕਿਉਂਕਿ ਅੱਗੇ ਸੀਜ਼ਨ ਵਿਆਹ ਸ਼ਾਦੀਆਂ ਦਾ।
ਹਾਂਜੀ।
ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਵੀਡੀਓ ਵੇਖਣ ਲਈ।
ਹਾਂਜੀ, ਬਹੁਤ ਬਹੁਤ ਧੰਨਵਾਦ।
ਹੂੰ, ਸ਼ੁਕਰੀਆ ਜੀ ਤੁਹਾਡਾ ਵੀ ਬਾਈ, ਸਾਡੇ ਘਰੇ ਆਏ ਤੁਸੀਂ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ, thank you so much.
Video ਜ਼ਰੂਰ ਸ਼ੇਅਰ ਕਰਿਓ ਦੋਸਤੋ, ਧੰਨਵਾਦ ਸਾਰੇ ਭੈਣ ਭਰਾਵਾਂ।